ਫਾਇਰ ਬ੍ਰਿਗੇਡ ਵਾਲੇ ਆ, ਬ੍ਰਿਗੇਡ ਹੈਗੇ ਆ, ਇਹਨਾਂ ਕੋਈ ਕੰਮ ਨਹੀਂ ਹੈਗਾ ਨਾ, ਨੂੰ ਪ੍ਰੈਸ਼ਰ ਹੈਗਾ, ਪ੍ਰੈਸ਼ਰ ਹੀ ਨਹੀਂ ਹੈ ਇਹਨਾਂ ਕੋਲ, ਪ੍ਰੈਸ਼ਰ ਨਹੀਂ ਹੈ। ਤੁਸੀਂ ਦੇਖੋ, ਉਧਰ ਦੇਖੋ, ਉਧਰ ਮਾਰੋ, ਉੱਧਰ ਉਹ ਦੇਖੋ, ਉਧਰ ਦੇਖੋ।
ਫਾਇਰ ਸਿਸਟਮ ਦੇਖਦੇ ਹਾਂ, ਹੁਣ ਜਾ ਕੇ ਪਤਾ ਲੱਗੇਗਾ। ਕਰਕੇ ਦੱਸਦਾ, ਮੈਂ ਚੈੱਕ ਕਰਕੇ ਦੱਸਦਾ ਸਾਰੀ ਰਿਪੋਰਟ। ਪਾਣੀ ਦੀ ਪ੍ਰੋਬਲਮ ਸਾਨੂੰ ਆ ਰਹੀ ਹੈ, ਪਾਣੀ ਸਾਡੀ ਫਾਇਰ ਟੈਂਡਰ ਲੈ ਕੇ ਆ ਰਹੇ।
ਖਬਰ ਆਸਪਾਸ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਸ ਸਮੇਂ ਅਸੀਂ ਰਾਜਪੁਰਾ ਦੇ ਲਿਬਰਟੀ ਚੌਂਕ ਦੇ ਨਜ਼ਦੀਕ ਅਭਿਨੰਦਨ ਪੈਲਸ ਦੇ ਨਜ਼ਦੀਕ ਇੱਕ ਅ, ਜਿਹੜਾ ਗੋਦਾਮ ਹੈ, ਉੱਥੇ ਇਸ ਸਮੇਂ ਮੌਜੂਦ ਹੈ। ਦੱਸ ਦਈਏ ਕਿ ਅੱਜ ਤਕਰੀਬਨ ਸਾਢੇ ਤਿੰਨ ਵਜੇ ਦੇ ਕਰੀਬ ਜਿਹੜੀ ਹੈਗੀ ਹੈ ਇੱਕ ਘਟਨਾ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਅ, ਜੋ ਅ, ਜਾਣਕਾਰੀ ਆ ਰਹੀ ਹੈ ਕਿ ਇੱਥੇ ਜਿਹੜਾ ਹੈਗਾ ਇੱਕ ਗੈਸ ਕੰਪਨੀ ਦੇ ਵੱਲੋਂ ਗੋਦਾਮ ਬਣਾਇਆ ਗਿਆ ਸੀ, ਜਿਸ ਦੇ ਵਿੱਚ ਅ, ਪਾਈਪਾਂ ਜਿਹੜੀਆਂ ਪਈਆਂ ਸਨ, ਤਾਂ ਉਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤਾਂ ਅ, ਅੱਗ ਲੱਗਣ ਦਾ ਕੀ ਕਾਰਨ ਹੈ, ਉਹ ਸਾਹਮਣੇ ਨਹੀਂ ਆਇਆ। ਤਾਂ ਮੌਕੇ ਦੇ ਉੱਪਰ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਅ, ਨਰਿੰਦਰ ਸ਼ਾਸਤਰੀ ਤੇ ਫਾਇਰ ਵਿਭਾਗ ਦੀਆਂ ਆਸ-ਪਾਸ ਦੀਆਂ ਜਿਹੜੀਆਂ ਟੀਮਾਂ ਨੇ, ਉਹ ਜ਼ਰੂਰ ਇੱਥੇ ਪਹੁੰਚ ਅ, ਪਹੁੰਚੀਆਂ ਨੇ। ਪਰ ਸਵਾਲ ਇੱਥੇ ਇਹ ਉੱਠਦੇ ਨੇ, ਅ, ਅੱਗ ਲੱਗੀ ਹੈ, ਅ, ਅਚਾਨਕ ਲੱਗੀ ਹੈ, ਕਿਵੇਂ ਲੱਗੀ ਹੈ, ਇਹ ਫਿਲਹਾਲ ਜਿਹੜਾ ਹੈਗਾ ਹਲੇ ਨਹੀਂ ਪਤਾ। ਤਾਂ ਤਕਰੀਬਨ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਚੱਲਦੇ ਆ। ਇਸ ਤੋਂ ਪਹਿਲਾਂ ਇਹ ਸਾਹਮਣੇ ਹੀ ਜਿਹੜੀ ਹੈ ਇੱਕ ਦਿਖਾ ਦਈਏ ਕਿ ਅ, ਇੱਥੇ ਇੱਕ ਅੱਗ ਲੱਗੀ ਸੀ, ਤਾਂ ਉਸ ਸਮੇਂ ਜਿਹੜਾ ਹੈਗਾ ਅ, ਨਗਰ ਕੌਂਸਲ ਦੇ ਜਿਹੜੇ ਫਾਇਰ ਵਿਭਾਗ ਹੈ, ਉਸ ਦਾ ਤਕਰੀਬਨ ਪੰਜ ਤੋਂ ਛੇ ਲੱਖ ਰੁਪਏ ਦਾ ਤੇਲ ਦਾ ਖਰਚਾ ਆਇਆ ਸੀ। ਉੱਥੇ ਵੀ ਫਾਇਰ ਸਿਸਟਮ ਨਹੀਂ ਸੀ। ਤੇ ਇਸੇ ਤਰ੍ਹਾਂ ਦੀ ਜਿਹੜੀ ਇਹ ਅ, ਇੱਥੇ ਬਣਾਇਆ ਹੋਇਆ ਇੱਕ ਗੋਦਾਮ ਬਣਾਇਆ ਹੋਇਆ, ਤਾਂ ਨਾ ਇਹਦੇ ਵਿੱਚ ਕੋਈ ਫਾਇਰ ਸਿਸਟਮ ਹੈ। ਆਮ ਲੋਕ ਜਿਹੜੇ ਨੇ ਆਪਣੇ ਪੈਸੇ ਜਿਹੜੇ ਨੇ ਦਿੰਦੇ ਨੇ, ਟੈਕਸ ਭਰਦੇ ਨੇ, ਜੇ ਉਹਨਾਂ ਦਾ ਟੈਕਸ ਟੁੱਟਿਆ ਹੋਵੇ ਜਾਂ ਉਹਨਾਂ ਕੋਲ ਫਾਇਰ ਸਿਸਟਮ ਨਾ ਹੋਏ, ਕਿਸੇ ਨੇ ਘਰ ਦਾ ਕਰਵਾਉਣਾ, ਦੁਕਾਨ ਦਾ ਕਰਾਉਣਾ ਜਾਂ ਕੋਈ ਇਮੀਗ੍ਰੇਸ਼ਨ ਵਾਲਾ ਹੁੰਦਾ ਹੈ, ਤਾਂ ਜਦੋਂ ਫਾਇਰ ਕੋਈ ਸਕੂਲ ਦਾ ਹੋਏ, ਕੋਈ ਕੰਪਨੀ ਲੱਗਦੀ ਹੈ, ਤਾਂ ਉਸ ਸਮੇਂ ਅ, ਜਿਹੜੀ ਹੈਗੀ ਇੱਕ ਫਾਰਮੈਲਿਟੀ ਕੀਤੀ ਜਾਂਦੀ ਹੈ ਅਧਿਕਾਰੀਆਂ ਦੇ ਵੱਲੋਂ, ਉਹ ਕੀਤੀ ਜਾਂਦੀ ਹੈ ਅ, ਕਿ ਤੁਹਾਡਾ ਜਿਹੜਾ ਹੈਗਾ ਫਾਇਰ ਸਿਸਟਮ ਲੱਗਣਾ, ਉਹਦੇ ਵਿੱਚ ਅਸੀਂ ਅ, ਜਿਹੜੇ ਹੈਗੇ ਤੁਹਾਨੂੰ ਦੱਸਾਂਗੇ ਇੱਥੇ ਇੱਥੇ ਜਿਹੜੇ ਨੇ ਫਾਇਰ ਸਿਸਟਮ ਲੱਗਣਗੇ। ਤਾਂ ਅ, ਕਦੇ ਅਜਿਹੀ ਘਟਨਾ ਜਿਹੜੀ ਅ, ਹੁੰਦੀ ਹੈ ਤਾਂ ਉਸ ਦੇ ਵਿੱਚ ਕਿਤੇ ਲਾਭਦਾਇਕ ਹੁੰਦਾ ਹੈ। ਪਰ ਅ, ਜਿਸ ਤਰ੍ਹਾਂ ਦਾ ਇਹ ਜਿਹੜੀ ਫੈਕਟਰੀ, ਜੋ ਵੀ ਗੋਦਾਮ ਇੱਥੇ ਬਣਾਇਆ ਹੋਇਆ, ਇਸ ਦੇ ਵਿੱਚ ਨਾ ਤਾਂ ਅੰਦਰ ਮੀਡੀਆ ਨੂੰ ਜਾਣ ਦਿੱਤਾ ਗਿਆ ਹੈ, ਕਿਉਂਕਿ ਅ, ਜੇ ਮੀਡੀਆ ਅੰਦਰ ਜਾਂਦੀ ਹੈ ਤਾਂ ਉਸ ਦੇ ਵਿੱਚੋਂ ਜਿਹੜੀ ਅ, ਇਹਨਾਂ ਦੇ ਅ, ਜੋ ਸਿਸਟਮ ਨਹੀਂ ਲੱਗਿਆ ਹੋਇਆ, ਉਹ ਜ਼ਰੂਰ ਸਾਹਮਣੇ ਆਉਂਦਾ, ਕਿਉਂਕਿ ਹਰੇਕ ਵਾਰ ਇਹੀ ਸਵਾਲ ਉੱਠਦੇ ਨੇ ਅ, ਕਿ ਜਿਹੜੇ ਸਿਸਟਮ ਅੰਦਰ ਫਾਇਰ ਸਿਸਟਮ ਹੁੰਦੇ ਨੇ, ਉਹ ਚੱਲ ਰਹੇ ਨੇ, ਜਾਂ ਫਿਰ ਸਾਲ ਬਾਅਦ ਜਿਹੜਾ ਹੈਗਾ ਇੱਕ ਫਾਇਰ ਸੇਫਟੀ ਮਹੀਨਾ ਮਨਾਉਂਦੇ ਨੇ, ਉਸ ਦੇ ਵਿੱਚ ਕੰਪਨੀਆਂ ਦੇ ਉੱਪਰ ਆ ਜਾਂਦੇ ਨੇ, ਤਾਂ ਉਸ ਸਮੇਂ ਜਿਹੜਾ ਹੈਗਾ ਅ, ਲੋਕਾਂ ਦੇ ਅ, ਜੇ ਇਹਨਾਂ ਦੀਆਂ ਫੈਕਟਰੀਆਂ ਚੈੱਕ ਕਿਉਂ ਨਹੀਂ ਕੀਤੀਆਂ ਜਾਂਦੀਆਂ? ਤਾਂ ਆਮ ਲੋਕਾਂ ਨੂੰ ਜਿਹੜਾ ਹੈਗਾ ਬਹੁਤ ਟੈਕਸ ਲਾਉਣ ਦੇ ਲਈ, ਬਹੁਤ ਜੁਰਮਾਨੇ ਲਾਉਣ ਦੇ ਲਈ ਇਹ ਫਾਈਆਂ ਕਰਦੇ ਹੈਗੇ। ਇਹ ਇਹ ਫੈਕਟਰੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਗੋਦਾਮ ਬਣਿਆ ਹੋਇਆ, ਇਸ ਦੇ ਵਿੱਚ ਨਾ ਤਾਂ ਫਾਇਰ ਸਿਸਟਮ ਜਿਹੜਾ ਹੈਗਾ ਸਿਸਟਮ ਇੱਥੇ ਅ, ਨਹੀਂ ਲੱਗਿਆ ਹੋਣ ਕਰਕੇ ਕਾਫੀ ਨੁਕਸਾਨ ਜਿਹੜਾ ਹੈਗਾ ਅ, ਇੱਥੇ ਹੋਇਆ। ਪਾਈਪ ਕੰਪਨੀ ਜਿਹੜੀ ਦੱਸੀ ਜਾ ਰਹੀ ਹੈ ਕਿ ਕੋਈ ਗੈਸ ਦੀ ਕੰਪਨੀ ਹੈ, ਉਸ ਦਾ ਜਿਹੜਾ ਗੋਦਾਮ ਬਣਾਇਆ ਹੋਇਆ ਸੀਗਾ, ਕਿਸ ਪਰਮਿਸ਼ਨ ਦੇ ਨਾਲ ਬਣਾਇਆ ਗਿਆ ਸੀ, ਕੀ ਅ, ਜਿਹੜੇ ਫਾਇਰ ਵਿਭਾਗ ਦੇ ਰੂਲ ਨੇ ਉਹ ਇੱਥੇ ਪੂਰੇ ਕੀਤੇ ਗਏ ਨੇ, ਕਿਹੜੇ ਗੋਦਾਮ ਨੇ ਅ, ਜਿਹੜੇ ਇਹਨਾਂ ਦੇ ਵਿੱਚ ਫਾਇਰ ਸਿਸਟਮ ਲੱਗੇ ਹੋਏ ਨੇ, ਅ, ਕਿਉਂ ਜਿਹੜਾ ਹੈਗਾ ਅ, ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ? ਤਾਂ ਉਸ ਸਮੇਂ ਅ, ਕਿਉਂ ਜਿਹੜੀ ਹੈਗੀ ਹੈ ਅ, ਪਟਿਆਲਾ ਤੋਂ, ਫਤਿਹਗੜ੍ਹ ਸਾਹਿਬ ਤੋਂ, ਡੇਰਾਬੱਸੀ ਤੋਂ ਫਾਇਰ ਦੀਆਂ ਗੱਡੀਆਂ ਮੰਗਵਾਉਣੀਆਂ ਪੈਂਦੀਆਂ ਨੇ, ਆਸ-ਪਾਸ ਦੀਆਂ ਅ, ਜਿਹੜੀਆਂ ਅ, ਜੋ ਫੈਕਟਰੀਆਂ ਨੇ ਉੱਥੋਂ ਮੰਗਾਉਣੀਆਂ ਪੈਂਦੀਆਂ। ਜੇ ਇਹਨਾਂ ਦੇ ਹੀ ਫਾਇਰ ਫਾਇਰ ਸਿਸਟਮ ਚੱਲਦੇ ਹੋਣ, ਕੀ ਉਹ ਉਹ ਕਿਉਂ ਨਹੀਂ ਚਲਾਏ ਜਾਂਦੇ ਹੈਗੇ? ਤਾਂ ਇਹ ਸਵਾਲ ਉੱਠਦੇ ਨੇ ਕਿ ਇਹ ਸਵਾਲ ਇਹਨਾਂ ਦੇ ਜਵਾਬ ਕੌਣ ਦੇਗਾ? ਫਾਇਰ ਅਫਸਰ ਦੇਗਾ, ਨਗਰ ਕੌਂਸਲ ਰਾਜਪੁਰਾ ਦੇਗਾ ਜਾਂ ਫਿਰ ਉਹ ਅਧਿਕਾਰੀ ਦੇਣਗੇ ਜਿਹੜੇ ਜਦੋਂ ਆਉਂਦੇ ਆ ਚੈਕਿੰਗ ਦੇ ਨਾਮ ਤੇ ਉੱਪਰ ਦੇਖ ਕੇ ਚਲੀ ਜਾਂਦੇ ਆ, ਕਿ ਉਹਨਾਂ ਨੂੰ ਸਵਾਲ ਨਹੀਂ ਜਿਹੜੇ ਹੈਗੇ ਹੁੰਦੇ? ਤਾਂ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਫਾਇਰ ਦੇ ਅਫਸਰ ਅੰਦਰ ਜਿਹੜੇ ਉੱਪਰ ਖੜੇ ਨੇ ਉਹਨਾਂ ਦਾ ਇਸ ਬਾਰੇ ਜਿਹੜਾ ਕਿ ਕੀ ਕਹਿਣਾ। ਪਰ ਸਵਾਲ ਉੱਠਦੇ ਨੇ ਕਿ ਜਿਹੜਾ ਆਮ ਜਦੋਂ ਲੋਕ ਕੋਈ ਕੰਮ ਕਰਦੇ ਨੇ ਉਦੋਂ ਫਾਇਰ ਵਾਲੇ ਕਿੱਥੋਂ ਪਹੁੰਚ ਜਾਂਦੇ ਨੇ? ਅਜਿਹੀਆਂ ਫੈਕਟਰੀਆਂ ਦੇ ਵਿੱਚ, ਅਜਿਹੇ ਗੋਦਾਮਾਂ ਦੇ ਵਿੱਚ ਕਿਉਂ ਨਹੀਂ ਪਹੁੰਚਦੇ? ਅੱਜ ਕਿੰਨੇ ਲੱਖਾਂ ਦਾ ਤੇਲ ਜਿਹੜਾ ਹੈਗਾ ਜੋ ਫਾਇਰ ਵਿਭਾਗ ਨੇ ਜਿਹੜਾ ਹੈਗਾ ਉਸਦਾ ਲੱਗਿਆ ਹੋਣਾ, ਕਿੰਨੇ ਲੱਖਾਂ ਲੀਟਰ ਪਾਣੀ ਇਸ ਦੇ ਵਿੱਚ ਲੱਗਿਆ ਹੋਣਾ, ਕਿਉਂ ਇਹਨਾਂ ਦੀਆਂ ਜਿਹੜੀਆਂ ਫੈਕਟਰੀਆਂ ਬਣੀਆਂ ਹੋਈਆਂ ਨੇ ਇਹਨਾਂ ਦੇ ਵਿੱਚ ਕਿਉਂ ਨਹੀਂ ਸਿਸਟਮ? ਜੇ ਸਿਸਟਮ ਹੈ ਤਾਂ ਉਸ ਨੂੰ ਕਿਉਂ ਨਹੀਂ ਚਲਾਇਆ ਗਿਆ? ਨੇੜੇ ਪੈਲੇਸ ਹੈ, ਪੈਲੇਸ ਦੇ ਵਿੱਚ ਕਿਉਂ ਨਹੀਂ ਸਿਸਟਮ ਲੱਗਿਆ ਹੋਇਆ? ਕਿਉਂ ਨਹੀਂ ਜਿਹੜਾ ਹੈਗਾ ਕਹਿ ਦਿੰਦੇ ਆ ਜੀ ਸਲੋ ਹੈ। ਜੇ ਅਜਿਹੀ ਅੱਗ ਪੈਲਸ ਦੇ ਵਿੱਚ ਲੱਗ ਜੇ, ਪੈਲਸ ਦੇ ਵਿੱਚ ਵਿਆਹ ਸੀ ਤਾਂ ਉਸ ਸਮੇਂ ਜਿਹੜੇ ਨੇ ਕਿਉਂ ਜਿਹੜੇ ਆ ਹੁੰਦੇ ਹੈਗੇ? ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਸੇ ਕੰਪਨੀ ਦੀਆਂ ਦਿਖਾ ਰਹੇ ਹਾਂ ਜਿੱਥੇ ਗੋਦਾਮ ਦੇ ਵਿੱਚ ਅੱਗ ਲੱਗੀ ਹੋਈ ਹੈ। ਜਿਹੜੀਆਂ ਇਹਨਾਂ ਦੀਆਂ ਗਲਤੀਆਂ ਨੇ, ਗਲਤੀਆਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੀਡੀਆ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕਿਤੇ ਨਾ ਕਿਤੇ ਦਾਲ ਦੇ ਵਿੱਚ ਜਿਹੜਾ ਹੈਗਾ ਕਾਲਾ ਹੈ। ਮੌਕੇ ਦੇ ਉੱਪਰ ਅਫਸਰ ਮੌਜੂਦ ਨੇ, ਸਾਰੇ ਅਫਸਰ ਨੇ। ਐਸਐਚਓ ਨੂੰ ਵੀ ਅਸੀਂ ਫੋਨ ਕੀਤਾ, ਜਿਹੜਾ ਖੇੜੀ ਗੰਡਿਆ ਐਸਐਚਓ ਹੈ ਜੈਦੀਪ ਸ਼ਰਮਾ, ਉਹਨਾਂ ਨੂੰ ਵੀ ਫੋਨ ਕਰਕੇ ਕਿਹਾ ਕਿ ਮੀਡੀਆ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ। ਫਾਇਰ ਅਫਸਰ ਨੂੰ ਕਿਹਾ, ਫਾਇਰ ਅਫਸਰ ਵੀ ਕਹਿੰਦਾ ਮੇਰੀ ਗੱਲ ਕਰਾ ਦਿਓ। ਪਰ ਇਹ ਜਿਹੜੇ ਉਰੇ ਦੋ ਸਿਕਿਉਰਿਟੀ ਗਾਰਡ ਕੀ ਰੱਖੇ ਹੋਏ ਨੇ, ਇਹੀ ਆਪਣੇ ਆਪ ਨੂੰ ਡੀਸੀ, ਉਹੀ ਜਿਹੜੇ ਨੇ ਇਹ ਗੱਲਾਂ ਕਰਦੇ ਨੇ ਕਿ ਮੀਡੀਆ ਦੀ ਐਂਟਰੀ ਨਹੀਂ ਹੈਗੀ। ਜੇ ਹੁਣ ਇਹਨਾਂ ਜਿਹੜੇ ਗੋਦਾਮ ਬਣੇ ਹੋਏ ਨੇ ਇਹਨਾਂ ਦੇ ਉੱਪਰ ਜੇ ਕਾਰਵਾਈ ਨਹੀਂ ਹੁੰਦੀ, ਜਿਵੇਂ ਪਹਿਲਾਂ ਵੀ ਜਿਹੜੀ ਹੈ ਉਰੇ ਅੱਗ ਲੱਗੀ ਸੀ, ਅੱਗ ਤੋਂ ਬਾਅਦ ਜਿਹੜੀ ਹੈਗੀ ਹੈ ਕਾਰਵਾਈ ਨਹੀਂ ਕਰਦੇ ਹੈਗੇ, ਕਿਉਂ ਨਹੀਂ ਇਹਨਾਂ ਤੇ ਜੁਰਮਾਨੇ ਪਾਉਂਦੇ ਹੈਗੇ? ਜੇ ਹੁਣ ਵੀ ਜੁਰਮਾਨਾ ਨਾ ਪਿਆ ਤਾਂ ਸਮਝਿਓ ਤੁਸੀਂ ਜਿਹੜਾ ਫਾਇਰ ਸਿਸਟਮ ਹੈ, ਜਿਹੜਾ ਫਾਇਰ ਅਫਸਰ ਹੈ, ਸਾਰੇ A to Z Nagar council ਦੇ ਅਧਿਕਾਰੀ ਜਿਹੜੇ ਇਸ ਦੇ ਵਿੱਚ ਕਰਪਟ ਨੇ, ਇਹਨਾਂ ਦੇ ਵੱਲੋਂ ਰੱਖੇ ਗਏ ਨੇ। ਪਰ ਕੀ ਇਸ ਦੇ ਉੱਪਰ ਸਵਾਲ ਨਹੀਂ ਉੱਠਦੇ ਹੈਗੇ? ਕਿਉਂ ਨਹੀਂ ਅੰਦਰ ਜਾਣ ਦਿੱਤਾ ਜਾ ਰਿਹਾ? ਕੀ ਕੀ ਗੱਲ ਦਾ ਡਰ ਹੈ ਜਿਹੜੇ ਮਾਲਕਾਂ ਨੂੰ? ਮਾਲਕ ਕਹਿੰਦੇ ਆ ਵੀ ਮੀਡੀਆ ਵਾਲੇ ਅੰਦਰ ਨਾ ਆਉਣ। ਤਾਂ ਸਵਾਲ ਉੱਠਦੇ ਨੇ, ਜਵਾਬ ਜ਼ਰੂਰ ਮੰਗਾਂਗੇ। ਫਾਇਰ ਅਫਸਰ ਦੇ ਨਾਲ ਵੀ ਗੱਲ ਕਰਾਂਗੇ, ਚਾਹੇ ਫੋਨ ਤੇ ਹੋਵੇ ਜਾਂ ਫਿਰ ਜੇ ਫਿਜ਼ੀਕਲੀ ਸਾਨੂੰ ਮਿਲਦੇ ਆ, ਜੇ ਉਰੇ ਆ ਕੇ ਬਾਈਟ ਦਿੰਦੇ ਆ ਤਾਂ ਉਹ ਵੀ ਤੁਹਾਨੂੰ ਜਿਹੜੀ ਹੈਗੀ ਹੈ ਜ਼ਰੂਰ ਸੁਣਾਵਾਂਗੇ।
ਸਰ, ਤਿੰਨ ਕੁ ਵਜੇ ਫਾਇਰ ਕਾਲ ਆਈ ਸੀਗੀ ਰਾਜਪੁਰੇ ਬਈ ਇੱਥੇ ਅਭਿਨੰਦਨ ਪੈਲੇਸ ਦੇ ਨਾਲ ਇੱਕ ਗੋਦਾਮ 'ਚ ਅੱਗ ਲੱਗ ਗਈ ਹੈ। ਤਾਂ ਮੌਕੇ ਤੇ ਅਸੀਂ ਤਿੰਨ ਫਾਇਰ ਟੈਂਡਰ ਭੇਜਤੇ। ਅੱਗ ਜ਼ਿਆਦਾ ਹੋਣ ਕਰਕੇ ਪਟਿਆਲੇ ਤੋਂ, ਡੇਰਾ ਬਸੀ ਤੋਂ, ਜੀਰਕਪੁਰ ਤੋਂ ਔਰ ਸਰਹੰਦ ਤੋਂ ਫਾਇਰ ਟੈਂਡਰ ਮੰਗਾਏ। ਸੀਲ ਕੈਮੀਕਲ ਤੋਂ ਵੀ ਫਾਇਰ ਟੈਂਡਰ ਮੰਗਾਇਆ ਗਿਆ। ਅੱਗ ਹੁਣ ਕੰਟਰੋਲ ਹੈ।
ਅੱਗ ਲੱਗਣ ਦਾ ਕਾਰਨ ਕੀ ਹੈ?
ਉਹ ਦੇਖਦੇ ਹਾਂ ਸਰ ਹੁਣ।
ਤੇ ਅੰਦਰ ਫਾਇਰ ਸਿਸਟਮ ਹੈਗਾ ਜੀ?
ਅੰਦਰ ਫਾਇਰ ਸਿਸਟਮ ਦੇਖਦੇ ਹਾਂ, ਹੁਣ ਜਾ ਕੇ ਪਤਾ ਲੱਗੇਗਾ।
ਕਿਉਂਕਿ ਇੰਨੇ ਟਾਈਮ ਤੋਂ ਸਰ ਲੱਗੇ ਹੋਏ ਆ, ਮੀਡੀਆ ਦੇ ਨਾਲ ਬਦਸਲੂਕੀਆਂ ਕਰ ਮੀਡੀਆ ਦੇ ਨਾਲ ਬਦਸਲੂਕੀ ਕਰ ਰਹੇ ਨੇ, ਕਹਿੰਦੇ ਅੰਦਰ ਨਹੀਂ ਆਣ ਦੇ ਰਹੇ ਜੀ।
ਕੋਈ ਨਹੀਂ, ਕੰਟਰੋਲ ਹੈ, ਅੱਗ ਕੰਟਰੋਲ ਹੈ।
ਤਾਂ ਅੰਦਰ ਇਹਨਾਂ ਕੋਲ ਫਾਇਰ ਸਿਸਟਮ ਹੈਗਾ ਸਰ?
ਮੈਂ ਉਹ ਸਰ ਚੈੱਕ ਕਰਕੇ ਦੱਸਦਾ, ਮੈਂ ਚੈੱਕ ਕਰਕੇ ਦੱਸਦਾ ਸਾਰੀ ਰਿਪੋਰਟ।
ਪਾਣੀ
ਪਾਣੀ ਦੀ ਪ੍ਰੋਬਲਮ ਸਾਨੂੰ ਆ ਰਹੀ ਹੈ, ਪਾਣੀ ਸਾਡੀ ਫਾਇਰ ਟੈਂਡਰ ਲੈ ਕੇ ਆ ਰਹੇ।
ਨੇੜੇ ਪੈਲਸ ਹੈ ਜੀ, ਉਹਦੇ 'ਚ ਪਾਣੀ ਲਿਆ ਗਿਆ?
ਹਾਂ, ਨਾਲ ਦੀ ਨਾਲ ਅਸੀਂ ਲੈ ਕੇ ਸਰਵਿਸ ਕਰ ਰਹੇ ਹਾਂ। ਦਸ ਪੰਦਰਾਂ ਮਿੰਟ ਦੀ ਹੋਰ ਕੰਮ ਅਸੀਂ ਬੁਝਾ ਲਾਂਗੇ।
ਠੀਕ।
ਜਾਣਕਾਰੀ ਦਿਓ। ਇਹ ਅਸੀਂ ਕਿਰਾਏ ਤੇ ਦਿੱਤਾ ਹੈ ਟੋਰੈਂਟ ਗੈਸ ਵਾਲਿਆਂ ਨੂੰ। ਉਹਨਾਂ ਦੇ ਪਲਾਸਟਿਕ ਪੁਆਇੰਟ ਪਏ ਆ ਉਹਨਾਂ ਦੇ, ਉਹਨਾਂ ਨੂੰ ਥੋੜੀ ਅੱਗ ਲੱਗੀ ਹੈ। ਲੇਕਿਨ ਇਹ ਜਿਹੜੇ ਜਿਹੜੇ ਫਾਇਰ ਬ੍ਰਿਗੇਡ ਵਾਲੇ ਆ, ਬ੍ਰਿਗੇਡ ਹੈਗੇ ਆ, ਇਹਨਾਂ ਕੋਈ ਕੰਮ ਨਹੀਂ ਹੈਗਾ, ਨਾ ਇਹਨੂੰ ਪ੍ਰੈਸ਼ਰ ਹੈਗਾ, ਨਾ ਕੰਟਰੋਲ ਹੋ ਰਿਹਾ ਇਹਨਾਂ ਕੋਲ।
ਅੱਗ ਅੱਗ ਤੇ ਕਿੰਨਾ ਕੰਟਰੋਲ ਕੀਤਾ ਗਿਆ? ਪ੍ਰੈਸ਼ਰ ਇਹ ਪ੍ਰੈਸ਼ਰ ਹੀ ਨਹੀਂ ਹੈਗਾ ਇਹਨਾਂ ਕੋਲ, ਅੱਗ ਤੇ ਕਿੰਨਾ
ਪ੍ਰੈਸ਼ਰ ਪ੍ਰੈਸ਼ਰ ਹੀ ਨਹੀਂ ਹੈ ਇਹਨਾਂ ਕੋਲ, ਪ੍ਰੈਸ਼ਰ ਨਹੀਂ ਹੈ। ਤੁਸੀਂ ਦੇਖੋ, ਉਹਦੇ ਦੇਖੋ, ਉਹਦੇ ਨਾਲ ਮਾਰੋ ਉੱਤੇ, ਉਹ ਦੇਖੋ, ਉੱਤੇ, ਉਹਦੇ ਦੇਖੋ, ਪ੍ਰੈਸ਼ਰ ਹੈ। ਫੋਟੋ ਵੀ ਮਾਰੋ ਨਾ, ਉੱਥੇ ਵੀ ਖਿੱਚੋ, ਪ੍ਰੈਸ਼ਰ ਕੋ ਕੀ ਹੈ। ਇਹ ਇਹ ਕਿਹੜਾ ਬਣ ਕਿਹੜਾ ਬਣੇਗਾ? ਪਰਚੀ ਨਾ ਬਣਦੀ, ਪਰਚੀ ਨਾਲ।